ਮੋਦੀ ਸਰਕਾਰ ਦੇ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਪਾਸ ਕੀਤੇ ਤਿੰਨ ਕ੍ਰਿਮਿਨਲ ਲਾਅ ਅੱਜ ਯਾਨੀ ਕਿ ਇੱਕ ਜੁਲਾਈ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਲਾਗੂ ਹੋਣਗੇ। ਆਓ ਸਮਝਦੇ ਹਾਂ ਕਿ ਆਖਰ ਇਹ ਤਿੰਨ ਕਾਨੂੰਨ ਜੋ ਕਿ ਅੰਗਰੇਜ਼ਾਂ ਵੇਲੇ ਤੋਂ ਭਾਰਤ ਅੰਦਰ ਚੱਲ ਰਹੇ ਸਨ, ਜਿਸ ਦੇ ਵਿੱਚ ਆਈਪੀਸੀ, ਸੀਆਰਪੀਸੀ ਅਤੇ ਆਈਈਏ ਨੂੰ ਹੁਣ ਬਦਲ ਕੇ ਇਸ ਦੀ ਥਾਂ ਹੁਣ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਭਾਰਤੀ ਸਾਕਸ਼ਯ ਅਧਿਨਿਯਮ ਲਾਗੂ ਕਰ ਦਿੱਤੇ ਗਏ ਨੇ। ਆਖਰ ਇਹਨਾਂ ਕਾਨੂੰਨਾਂ ਦੇ ਵਿੱਚ ਹੈ ਕੀ? ਭਾਰਤੀ ਨਿਆਂ ਸੰਹਿਤਾ ਬੀਐਨਐਸ, ਜੇਕਰ ਇਸ ਦੀ ਗੱਲ ਕੀਤੀ ਜਾਵੇ ਤਾਂ ਭਾਰਤੀ ਨਿਆਂ ਸੰਹਿਤਾ ਬਿੱਲ ਆਈਪੀਸੀ ਨੂੰ ਬਦਲ ਕੇ ਨਵੇਂ ਜੁਰਮ ਇਸ ਦੇ ਵਿੱਚ ਜੋੜ ਦਿੱਤੇ ਗਏ ਨੇ। ਇਸ ਦੇ ਵਿੱਚ ਅੱਤਵਾਦੀ ਗਤੀਵਿਧੀਆਂ ਕਰਨ ਵਾਲਿਆਂ ਦੇ ਲਈ ਸਖਤੀ ਕੀਤੀ ਗਈ ਹੈ, ਜਿਸ ਦੇ ਵਿੱਚ ਕੋਈ ਵੀ ਵਿਅਕਤੀ ਜੇਕਰ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਭੰਗ ਕਰਨ ਦੀ ਮਨਸ਼ਾ ਰੱਖਦਾ ਹੈ ਤਾਂ ਉਸ ਨੂੰ ਦਹਿਸ਼ਤਗਰਦ ਆਖਿਆ ਜਾਵੇਗਾ। ਇੱਥੇ ਤੱਕ ਕਿ ਦੇਸ਼ ਦੇ ਖਿਲਾਫ ਗੈਰ ਹਿੰਸਕ ਬੋਲਣ ਵਾਲੇ ਤੇ ਵੀ ਇਹ ਧਾਰਾ ਲਾਗੂ ਹੋਵੇਗੀ। ਇਹ ਕਾਨੂੰਨ ਦੇ ਤਹਿਤ ਐਸਪੀ ਕੋਲ ਇਹ ਹੱਕ ਹੋਵੇਗਾ ਕਿ ਦੋਸ਼ੀ ਨੂੰ ਕੀ ਸਜ਼ਾ ਮਿਲਣੀ ਹੈ ਜਾਂ ਫਿਰ ਸਜ਼ਾ ਮਿਲਣੀ ਚਾਹੀਦੀ ਵੀ ਹੈ ਜਾਂ ਨਹੀਂ। ਔਰਤਾਂ ਤੇ ਜਿਨਸੀ ਅਪਰਾਧ ਅਤੇ ਸਾਈਬਰ ਅਪਰਾਧ ਕਰਨ ਵਾਲਿਆਂ ਦੇ ਲਈ ਵੀ ਇਸ ਵਿੱਚ ਸਜ਼ਾ ਸਖਤ ਕਰ ਦਿੱਤੀ ਗਈ ਹੈ। ਇਹ ਕਾਨੂੰਨ ਪੀੜਤਾਂ ਨੂੰ ਨਿਆਂ ਦੇਣ ਤੇ ਜ਼ੋਰ ਦਿੰਦਾ ਹੈ। ਔਰਤਾਂ ਦੇ ਖਿਲਾਫ ਹੋ ਰਹੇ ਅਪਰਾਧ ਨੂੰ ਮੁੜ ਪਰਿਭਾਸ਼ਿਤ ਇਸ ਦੇ ਵਿੱਚ ਕੀਤਾ ਗਿਆ ਹੈ। ਮੌਬ ਲਿੰਚਿੰਗ ਨੂੰ ਅਪਰਾਧ ਦੇ ਵਜੋਂ ਪਰਿਭਾਸ਼ਿਤ ਕੀਤਾ ਗਿਆ। ਜੇਕਰ ਗੱਲ ਕੀਤੀ ਜਾਵੇ ਮੌਬ ਲਿੰਚਿੰਗ ਦੀ ਤਾਂ ਪਹਿਲਾਂ ਇਸ ਨੂੰ ਅਪਰਾਧ ਨਹੀਂ ਸੀ ਮੰਨਿਆ ਜਾਂਦਾ, ਪਰ ਹੁਣ ਇਸ ਲਾਅ ਦੇ ਤਹਿਤ ਮੌਬ ਲਿੰਚਿੰਗ ਕਰਨ ਵਾਲੇ ਨੂੰ ਅਪਰਾਧੀ ਮੰਨਿਆ ਜਾਵੇਗਾ ਅਤੇ ਉਸ ਅਪਰਾਧੀ ਨੂੰ ਸਜ਼ਾ ਵੀ ਜੋ ਹੈ ਉਹ ਦਿੱਤੀ ਜਾਵੇਗੀ। ਅਗਲੇ ਬਿੱਲ ਦੀ ਅਗਰ ਗੱਲ ਕਰੀਏ, ਅਗਲੇ ਲਾਅ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਇਹ ਕਾਨੂੰਨ ਸੀਆਰਪੀਸੀ ਨੂੰ ਬਦਲਦਾ ਹੈ। ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਬਿੱਲ, ਇਹ bill code of criminal procedure ਨੂੰ ਬਦਲਣ ਦੇ ਲਈ ਤਿਆਰ ਕੀਤਾ ਗਿਆ ਹੈ। ਅਪਰਾਧਿਕ ਮੁਕੱਦਮਿਆਂ ਦੀ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਅਤੇ ਨਿਆਂ ਪ੍ਰਣਾਲੀ ਦੀ ਕੁਸ਼ਲਤਾ ਨੂੰ ਵਧਾਉਣਾ ਇਸ ਦਾ ਕੰਮ ਹੈ। ਹੱਥਕੜੀਆਂ ਦੀ ਵਰਤੋਂ ਹੁਣ ਗ੍ਰਿਫਤਾਰੀ ਤੋਂ ਇਲਾਵਾ ਆਰਥਿਕ ਅਪਰਾਧਾਂ ਦੇ ਲਈ ਵੀ ਕੀਤੀ ਜਾ ਸਕਦੀ ਹੈ। ਪੁਲਿਸ ਹਿਰਾਸਤ ਸ਼ੁਰੂਆਤੀ ਪੰਦਰਾਂ ਦਿਨਾਂ ਤੋਂ ਅੱਗੇ ਵੀ ਜਾ ਸਕਦੀ ਹੈ। ਮੁਕੱਦਮੇ ਦੇ ਵੱਖ-ਵੱਖ ਪੜਾਵਾਂ ਦੇ ਲਈ ਸਮਾਂ ਸੀਮਾਵਾਂ ਦੇ ਨਾਲ ਨਿਆਇਕ ਪ੍ਰਕਿਰਿਆ ਦੇ ਵਿੱਚ ਵੀ ਦੇਰੀ ਨੂੰ ਘਟਾਉਣ ਤੇ ਜ਼ੋਰ ਦਿੱਤਾ ਗਿਆ ਹੈ। ਕਸਟਡੀਅਲ ਹਿੰਸਾ ਦੇ ਖਿਲਾਫ ਉਪਾਵਾਂ ਸਮੇਤ ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਜਵਾਬਦੇਹ ਰੱਖਣ ਦੇ ਲਈ ਮਜ਼ਬੂਤ ਪ੍ਰਬੰਧ ਕੀਤੇ ਗਏ ਨੇ। ਪੀੜਤਾਂ ਅਤੇ ਗਵਾਹਾਂ ਦੀ ਸੁਰੱਖਿਆ ਅਤੇ ਨਿਆਇਕ ਪ੍ਰਕਿਰਿਆ ਦੇ ਵਿੱਚ ਸਹਿਯੋਗ ਨੂੰ ਯਕੀਨੀ ਬਣਾਉਣ ਦੇ ਲਈ ਉਹਨਾਂ ਦੀ ਸੁਰੱਖਿਆ ਦੇ ਲਈ ਜੋ ਵਿਧੀ ਹੈ ਉਹ ਵੀ ਇਸ ਦੇ ਤਹਿਤ ਸੁਧਾਰੀ ਗਈ ਹੈ। ਅਗਲੇ ਨਿਯਮ ਦੀ ਜੇਕਰ ਗੱਲ ਕੀਤੀ ਜਾਵੇ, ਭਾਰਤੀ ਸਾਕਸ਼ਯ ਨਿਯਮ, ਇਸ ਬਿੱਲ ਦਾ ਉਦੇਸ਼ ਭਾਰਤੀ ਸਬੂਤ ਐਕਟ ਨੂੰ ਬਦਲਣਾ, ਟੈਕਨੋਲੋਜੀ ਦੇ ਵਿੱਚ ਤਰੱਕੀ ਅਤੇ ਸਮਾਜਿਕ ਕਦਰਾਂ ਕੀਮਤਾਂ ਦੇ ਵਿੱਚ ਤਬਦੀਲੀਆਂ ਨੂੰ ਅਨੁਕੂਲ ਬਣਾਉਣ ਦੇ ਲਈ ਸਬੂਤ ਦੇ ਨਿਯਮਾਂ ਨੂੰ ਆਧੁਨਿਕ ਬਣਾਉਣਾ ਹੈ।
ਗੱਲ ਕੀਤੀ ਜਾਵੇ ਡਿਜੀਟਲ ਯੁੱਗ ਨੂੰ ਦਰਸਾਉਂਦੇ ਹੋਏ, ਇਸ ਕਾਨੂੰਨ ਦੇ ਵਿੱਚ ਇਲੈਕਟ੍ਰੋਨਿਕ ਅਤੇ ਡਿਜੀਟਲ ਸਬੂਤ ਦੀ ਸਵੀਕਾਰਤਾ ਤੇ ਸਪਸ਼ਟ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ। ਗਵਾਹਾਂ ਦੀਆਂ ਗਵਾਹੀਆਂ ਨੂੰ ਰਿਕਾਰਡ ਕਰਨ ਦੇ ਲਈ ਵੀਡੀਓ ਕਾਨਫਰੈਂਸਿੰਗ ਅਤੇ ਹੋਰ ਆਧੁਨਿਕ ਤਰੀਕਿਆਂ ਦੇ ਲਈ ਪ੍ਰਬੰਧ ਕੀਤੇ ਗਏ ਨੇ। ਇਹ ਯਕੀਨੀ ਬਣਾਉਣ ਦੇ ਲਈ ਕਿ ਸਿਰਫ ਭਰੋਸੇਮੰਦ ਅਤੇ ਢੁਕਵੇਂ ਸਬੂਤ ਹੀ ਅਦਾਲਤ ਦੇ ਵਿੱਚ ਸਵੀਕਾਰ ਕੀਤੇ ਜਾ ਸਕਦੇ ਨੇ, ਸੁਣਨ ਵਾਲੇ ਸਬੂਤ ਅਤੇ ਆਲੇ ਦੁਆਲੇ ਦੇ ਵੀ ਨਿਯਮ ਜੋ ਨੇ ਉਹ ਸਖਤ ਕੀਤੇ ਗਏ ਨੇ। ਇਸ ਦੇ ਵਿੱਚ ਡੀਐਨਏ ਅਤੇ ਫੋਰੈਂਸਿਕ ਖੋਜ ਨੂੰ ਵੀ ਸ਼ਾਮਲ ਕੀਤਾ ਗਿਆ ਹੈ।